ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਪ੍ਰਭ ਕੀ ਉਸਤਤ ਕਰੋ ਸੰਤ ਮੀਤ। ਇਹ ਸੰਤ ਮਿੱਤਰੋ, ਪ੍ਰਭੂ ਦੀ ਉਸਤਤ ਕਰੋ। ਤਰੀਕਾ ਦੱਸਣ ਕਿਸ ਤਰ੍ਹਾਂ ਉਸਤਤ ਕਰੀਦਾ। ਸਾਵਧਾਨ ਇਕਾਗਰ ਚੀਤ, ਬਿਲਕੁਲ ਸਾਵਧਾਨ ਹੋ ਕੇ, ਇਕਾਗਰ ਚਿੱਤ ਹੋ ਕੇ ਉਸ ਅਕਾਲ ਪੁਰਖ ਦੀ ਉਸਤਤ ਕਰਨੀ ਹੈ। ਸੁਖਮਨੀ ਸਹਿਜ ਗੋਬਿੰਦ ਗੁਣ ਨਾਮ। ਮਹਾਰਾਜ ਫਿਰ ਫਰਮਾਨ ਕਰਦੇ ਨੇ, ਸੁਖਮਨੀ ਸਾਹਿਬ ਚ ਅਸੀਂ ਕੀ ਪੜ੍ਹਾਇਆ, ਕੀ ਕੁਛ ਪਾਇਆ ਇਹਦੇ ਵਿੱਚ? ਮੈਂ ਸੁਖਮਨੀ ਸਹਿਜ ਪੂਰਾ ਗਿਆਨ ਪਾਇਆ, ਗੋਬਿੰਦ ਦਾ ਨਾਮ ਔਰ ਉਹਦੇ ਗੁਣ। ਸੁਖਮਨੀ ਸਹਿਜ ਯਾਨੀ ਗਿਆਨ ਹੈ ਪੂਰਨ, ਗੋਬਿੰਦ ਦੇ ਗੁਣ ਨੇ ਔਰ ਗੋਬਿੰਦ ਦਾ ਨਾਮ ਹੈ। ਇਹ ਸਾਰਾ ਸੁਖਮਨੀ ਸਾਹਿਬ ਦੇ ਵਿੱਚ ਹੈ। ਜਿਸ ਮਨ ਵਸੇ ਸੋ ਹੋਤ ਨਿਹਾਲ। ਜਿਹਦੇ ਮਨ 'ਚ ਇਹ ਪਾਠ ਵਸ ਜਾਂਦਾ ਹੈ ਤੇ ਕਹਿੰਦੇ ਸੋ ਹੋਤ ਨਿਧਾਨ, ਉਹ ਸਾਰੇ ਖਜ਼ਾਨਿਆਂ ਦਾ ਮਾਲਕ ਬਣ ਜਾਂਦਾ ਹੈ, ਸਾਰੇ ਖਜ਼ਾਨੇ ਉਹਨੂੰ ਪ੍ਰਾਪਤ ਹੋ ਜਾਂਦੇ ਨੇ। ਸਰਬ ਇੱਛਾ ਤਾ ਕੀ ਪੂਰਨ ਹੋਏ, ਉਹ ਸਾਰੀਆਂ ਇੱਛਾਵਾਂ ਉਹਦੀਆਂ ਪੂਰਨ ਹੋ ਜਾਂਦੀਆਂ ਜਿਹੜਾ ਸੁਖਮਨੀ ਸਾਹਿਬ ਦਾ ਪਾਠ ਕਰਦਾ। ਪ੍ਰਧਾਨ ਪੁਰਖ ਪ੍ਰਗਟ ਸਭ ਲੋਏ, ਪ੍ਰਧਾਨ ਪੁਰਖ ਬਣਦਾ, ਸਭ ਜਗ੍ਹਾ ਮੁਖੀ ਹੁੰਦਾ ਉਹ। ਪ੍ਰਗਟ ਸਭ ਲੋਏ, ਔਰ ਸਾਰੀ ਜਗ੍ਹਾ ਪ੍ਰਗਟ ਹੋ ਜਾਂਦਾ ਹੈ। ਜਿਹੜੇ ਵੱਡੇ ਲੋਕ ਹੁੰਦੇ ਸਭ ਉਹਨਾਂ ਨੂੰ ਦੁਨੀਆ ਜਾਣਦੀ ਹੈ, ਤੇ ਇਸ ਤਰ੍ਹਾਂ ਉਸ ਨੂੰ ਵੀ ਸਾਰੇ ਜਾਣਨਗੇ। ਸਭ ਤੇ ਊਚ ਪਾਏ ਅਸਥਾਨ, ਸਾਰੇ ਤੋਂ ਉੱਚਾ ਸਥਾਨ ਉਹਨੂੰ ਪ੍ਰਾਪਤ ਹੁੰਦਾ ਹੈ। ਬਾਹਰ ਨਾ ਹੋਵੇ ਆਵਨ ਜਾਵਨ, ਦੁਆਰਾ ਉਹਦਾ ਜਨਮ ਮਰਨ ਸਮਾਪਤ ਹੋ ਜਾਂਦਾ ਹੈ। ਇਹ ਦੁਬਾਰਾ ਜਨਮ ਮਰਨ ਚ ਨਹੀਂ ਆਉਂਦਾ, ਫਿਰ ਉੱਚਾ ਸਥਾਨ ਉਹਨੂੰ ਪ੍ਰਾਪਤ ਹੋ ਜਾਂਦਾ ਹੈ। ਇੱਕ ਵੈਰਾਗੀ ਨੇ ਗੋਪਾਲ ਨਾਮ ਦੇ, ਬੜਾ ਭਜਨ ਤਪੱਸਿਆ ਇਹਨਾਂ ਦੀ, ਰਿੱਧੀਆਂ ਸਿੱਧੀਆਂ ਪੁਰਦੀਆਂ ਨੇ। ਦਸਵੇਂ ਪਾਤਸ਼ਾਹ ਦੀ ਬੜੇ ਉਸਤਤ ਸੁਣੀ ਇਹਨਾਂ ਨੇ ਔਰ ਮਨ 'ਚ ਬੜੀ ਇੱਛਾ ਹੋਈ ਵੀ ਉਹਨਾਂ ਦੇ ਦਰਸ਼ਨ ਕਰੀਏ। ਔਰ ਇਸ ਤਰ੍ਹਾਂ ਦੇ ਨਾਲ ਕੁਝ ਸਮਾਂ ਆ ਕੇ ਦਸਵੇਂ ਪਾਤਸ਼ਾਹ ਦੇ ਚਰਨਾਂ 'ਚ ਅਨੰਦਪੁਰ ਸਾਹਿਬ ਰਹੇ। ਦੇਖਿਆ ਸੰਗਤਾਂ ਦਾ ਕਿੰਨਾ ਪਿਆਰ ਹੈ ਮਹਾਰਾਜ ਦੇ ਨਾਲ। ਉਹ ਦਸਵੇਂ ਪਾਤਸ਼ਾਹ ਉਹਨਾਂ ਦੇ ਨਾਲ ਅੰਮ੍ਰਿਤ ਪਾਨ ਕਰਾ ਰਹੇ ਸਨ।
ਬੜੀ ਹੁੰਮ ਹੁਮਾ ਕੇ ਸੰਗਤਾਂ ਬੜੀਆਂ ਦੂਰੋਂ ਜਗ੍ਹਾ ਜਗ੍ਹਾ ਤੋਂ ਆ ਰਹੀਆਂ ਸਨ। ਮਹਾਰਾਜ ਤੋਂ ਨਾਮਦਾਨ ਪ੍ਰਾਪਤ ਕਰਦੇ ਨੇ, ਅੰਮ੍ਰਿਤ ਪਾਨ ਕਰਦੇ ਨੇ। ਇਸ ਭਾਈ ਗੋਪਾਲ ਵੈਰਾਗੀ ਨੂੰ ਵੀ ਇੱਛਾ ਹੋਈ ਕਿ ਮੈਂ ਵੀ ਅੰਮ੍ਰਿਤ ਪਾਨ ਕਰਾਂ ਦਸਵੇਂ ਪਾਤਸ਼ਾਹ ਤੋਂ। ਇਹਨੇ ਬੇਨਤੀ ਕੀਤੀ, ਮਹਾਰਾਜ ਮੈਨੂੰ ਵੀ ਕਿਰਪਾ ਕਰਕੇ ਅੰਮ੍ਰਿਤ ਪਾਨ ਕਰਾ ਦਿਓ। ਦਸਵੇਂ ਪਾਤਸ਼ਾਹ ਕਹਿਣ ਲੱਗੇ, ਆਪ ਵੈਰਾਗੀ ਮਹਾਤਮਾ, ਗੁਰੂ ਨਾਨਕ ਸਾਹਿਬ ਦਾ ਨਾਮ ਲੇਵਾ ਆਪ ਦਾ ਪਰਿਵਾਰ ਹੈ, ਤੇ ਆਪ ਇਸ ਤਰ੍ਹਾਂ ਹੀ ਗੁਰਮਤਿ ਦਾ ਪ੍ਰਚਾਰ ਕਰੋ। ਆਪਨੇ ਨਾਮ ਦਾ ਅੰਮ੍ਰਿਤ ਛਕਿਆ ਹੋਇਆ ਹੈ ਤੇ ਆਪ ਗੁਰਮਤਿ ਦਾ ਪ੍ਰਚਾਰ ਕਰੋ। ਕੁਝ ਦਿਨ ਇਹ ਭਾਈ ਗੋਪਾਲ ਵੈਰਾਗੀ ਮਹਾਰਾਜ ਚਰਨਾਂ 'ਚ ਰਹਿਣ ਤੋਂ ਬਾਅਦ ਝੰਗ ਦੇ ਇਲਾਕੇ ਚਲੇ ਗਏ, ਕੋਟ ਈਸਾ ਸ਼ਾਹ ਦੇ। ਉਹਦੇ ਇਹਨਾਂ ਨੇ ਸਾਰੇ ਇਲਾਕੇ 'ਚ ਗੁਰਮਤਿ ਦਾ ਪ੍ਰਚਾਰ ਕੀਤਾ। ਸੁਖਮਨੀ ਸਾਹਿਬ ਦਾ ਪਾਠ ਬੜੇ ਪ੍ਰੇਮ ਨਾਲ ਕਰਦੇ ਹੁੰਦੇ ਸਨ। ਬੜੀ ਸੰਗਤਾਂ ਨੂੰ ਇਹਨਾਂ ਨੇ ਸੁਖਮਨੀ ਸਾਹਿਬ ਦੇ ਪਾਠ ਦਾ ਨੇਮੀ ਬਣਾ ਦਿੱਤਾ। ਉਸ ਇਲਾਕੇ ਦੇ ਸਾਰੇ ਲੋਕ ਸੁਖਮਨੀ ਸਾਹਿਬ ਦਾ ਪਾਠ ਕਰਨ ਲੱਗ ਪਏ। ਉਹਦੇ ਇੱਕ ਮਹਾਜਨਾਂ ਦਾ ਇੱਕ ਨੌਕਰ ਸੀ, ਉਹ ਵੀ ਰੋਜ਼ ਆਉਂਦਾ ਸੀ ਸਤਸੰਗ ਵਾਸਤੇ। ਉਹ ਨੇਮੀ ਬਣ ਗਿਆ ਸੁਖਮਨੀ ਸਾਹਿਬ ਦੇ ਪਾਠ ਦਾ, ਕੰਠ ਹੋ ਗਿਆ, ਉਸਨੂੰ ਯਾਦ ਹੋ ਗਿਆ ਜ਼ਬਾਨੀ। ਔਰ ਫਿਰ ਜਦੋਂ ਕਿਤੇ ਕੰਮ 'ਚ ਵੀ ਬੈਠਾ ਬੈਠਾ ਪਾਠ ਕਰਦਾ ਰਹਿੰਦਾ ਸੀ। ਉਹਦੇ ਗਊਆਂ ਦਾ, ਮੱਝਾਂ ਦਾ ਸੰਭਾਲਣ ਦਾ ਕੰਮ ਸੀ ਉਹਦਾ। ਮਹਾਜਨ ਦੀ ਗਊਆਂ ਮੱਝਾਂ ਸੰਭਾਲਦਾ ਹੁੰਦਾ ਸੀ, ਉੱਥੇ ਸੇਵਾ ਕਰਦਾ ਸੀ। ਇੱਕ ਵਾਰੀ ਘਾਹ ਲੈਣ ਵਾਸਤੇ ਗਿਆ, ਘਾਹ ਲੈਂਦੇ ਲੈਂਦੇ ਉਹ ਕੱਟਦੇ ਘਾਹ ਨਾਲ ਨਾਲ ਪਾਠ ਕਰਦਾ ਰਿਹਾ ਸੁਖਮਨੀ ਸਾਹਿਬ ਦਾ। ਅਚਾਨਕ ਹੀ ਉੱਥੇ ਵਿਸ਼ੈਲਾ ਸੱਪ ਨਿਕਲਿਆ, ਉਹਨੇ ਡੰਗ ਮਾਰਤਾ। ਉਹ ਥੋੜ੍ਹੇ ਚਿਰ ਬਾਅਦ ਹੀ ਉਹਦੀ ਮੌਤ ਹੋ ਗਈ, ਕੋਈ ਇਕੱਲਾ ਹੀ ਸੀ ਤੇ ਸੀ ਕੋਈ ਨਹੀਂ। ਜਦੋਂ ਭਾਈ ਗੋਪਾਲ ਵੈਰਾਗੀ ਉਪਦੇਸ਼ ਕਰ ਰਹੇ ਸਨ, ਅਚਾਨਕ ਧਿਆਨ ਪਿਆ, ਆਕਾਸ਼ ਵੱਲ ਦੇਖਿਆ ਉਹਨਾਂ ਨੇ, ਕੋਈ ਵਿਮਾਨ ਜਾ ਰਿਹਾ। ਕੌਣ ਜਾ ਰਿਹਾ ਵਿਮਾਨ ਦੇ ਵਿੱਚ? ਕਿਉਂਕਿ ਕਿਰਪਾ ਸੀ ਇਹਨਾਂ ਦੇ ਬੜੀ, ਅੰਤਰਜਾਮਤਾ ਇਹਨਾਂ ਨੂੰ ਪ੍ਰਾਪਤ ਸੀਗੀ। ਧਿਆਨ ਨਾਲ ਦੇਖਿਆ ਇਹਨਾਂ ਨੇ, ਉਹ ਤਾਂ ਉਸ ਮਹਾਜਨ ਦਾ ਨੌਕਰ ਹੈ। ਕੀ ਹੋ ਗਿਆ, ਵਿਮਾਨ ਤੇ ਚੜ੍ਹ ਕੇ ਜਾਂਦਾ ਪਿਆ? ਔਰ ਦੇਖਿਆ ਦਿਵ ਦ੍ਰਿਸ਼ਟੀ ਨਾਲ ਤਾਂ ਉਹ ਸੱਪ ਲੜ ਗਿਆ ਉਸਨੂੰ। ਜਿਹੜਾ ਸੱਪ ਜਿਹਨੂੰ ਲੜ ਜਾਵੇ ਉਹਦੀ ਮੁਕਤੀ ਨਹੀਂ ਹੁੰਦੀ।
ਤੇ ਇਹ ਤਾਂ ਵਿਮਾਨ ਤੇ ਚੜ੍ਹ ਕੇ ਜਾਂਦਾ ਪਿਆ, ਵੀ ਕਿਸ ਕਾਰਨ? ਪਤਾ ਲੱਗਿਆ ਵੀ ਸੁਖਮਨੀ ਸਾਹਿਬ ਦਾ ਪਾਠ ਨਾਲ ਨਾਲ ਕਰਦਾ ਜਾ ਰਿਹਾ ਸੀ, ਨਾਲ ਕੰਮ ਕਰਦਾ ਵੀ, ਨਾਲ ਸੁਖਮਨੀ ਸਾਹਿਬ ਦਾ ਪਾਠ ਕਰ ਰਿਹਾ ਸੀ। ਤੇ ਪਾਠ ਕਰਨ ਦੀ ਬਦੌਲਤ ਕਾਰਨ ਉਹਨੂੰ ਮਹਾਰਾਜ ਨੇ ਉਡਨ ਖਟੋਲਾ ਭੇਜਿਆ ਲੈਣ ਵਾਸਤੇ। ਕਿਤੇ ਤਾਂ ਐਸੇ ਜੀਵ ਦੀ ਮੁਕਤੀ ਨਹੀਂ ਹੁੰਦੀ ਸੱਪ ਲੜੇ ਦੀ, ਔਰ ਕਿਤੇ ਮਹਾਰਾਜ ਨੇ ਵਿਮਾਨ ਭੇਜਤਾ, ਉਸਨੇ ਵਿਮਾਨ ਤੇ ਚੜ੍ਹ ਕੇ ਜਾ ਰਿਹਾ। ਭਾਈ ਗੋਪਾਲ ਬੈਰਾਗੀ ਕਹਿੰਦੇ ਭਲੋ ਭਲੋ, ਬੜਾ ਭਲਾ ਕੰਮ ਕਰਕੇ ਜਾ ਰਹੇ। ਸਾਰੇ ਸੋਚਣ ਲੱਗੇ ਵੀ ਸਾਨੂੰ ਉਪਦੇਸ਼ ਕਰਦੇ ਕਦੇ ਭਲੋ ਭਲੋ ਕੀ ਬੋਲੇ ਨੇ। ਪੁੱਛਿਆ, ਮਹਾਰਾਜ ਆਪ ਵਿੱਚ ਹੀ ਭਲੋ ਭਲੋ ਕਹਿ ਰਹੇ? ਕਹਿੰਦੇ ਉਹ ਜਿਹੜਾ ਨੌਕਰ ਸੀ ਮਹਾਜਨਾਂ ਦਾ, ਉਹ ਵਿਮਾਨ ਤੇ ਚੜ੍ਹ ਕੇ ਜਾ ਰਿਹਾ। ਦੇਖੋ ਕਿੰਨਾ ਉਹਨੇ ਰਹਿ ਕੇ ਇੱਕ ਨੌਕਰ ਹੋਣ ਦੇ ਬਾਵਜੂਦ ਇੰਨੀ ਉਹਦੀ ਤਪੱਸਿਆ ਸਾਧਨਾ ਹੈ, ਇੰਨਾ ਪਾਠ ਸੁਖਮਨੀ ਸਾਹਿਬ ਨੇ ਕੀਤਾ ਕਿ ਸੱਪ ਲੜੇ ਦੇ ਬਾਵਜੂਦ ਵੀ ਉਹ ਵਿਮਾਨ ਤੇ ਚੜ੍ਹ ਕੇ ਜਾਂਦਾ ਪਿਆ। ਮੁਕਤ ਹੋ ਗਿਆ ਉਹ, ਜਨਮ ਮਰਨ ਤੋਂ ਮੁਕਤ ਹੋ ਗਿਆ। ਇਸ ਤਰ੍ਹਾਂ ਦੇ ਨਾਲ ਉਹ ਸਾਰੇ ਬੜੇ ਹੈਰਾਨ ਹੋਏ ਤੇ ਬੜਾ ਮਹਿਮਾ ਪਤਾ ਲੱਗੀ ਵੀ ਸੁਖਮਨੀ ਸਾਹਿਬ ਦੀ ਏਡੀ ਮਹਿਮਾ, ਜਿਹੜਾ ਪਾਠ ਕਰਦਾ ਨੇਮ ਨਾਲ ਸਭ ਤੇ ਉੱਚ ਪਾਏ ਸਥਾਨ, ਸਾਰੇ ਤੋਂ ਉੱਚਾ ਸਥਾਨ ਉਹਨੂੰ ਪ੍ਰਾਪਤ ਹੁੰਦਾ ਹੈ। ਬਹੁਰ ਨਾ ਹੋਵੇ ਆਵਨ ਜਾਣ, ਤੇ ਮੁੜ ਕੇ ਉਹ ਜਨਮ ਮਰਨ ਚ ਵੀ ਨਹੀਂ ਆਉਂਦਾ। ਹਰ ਤਨ ਖਾੜ ਚਲੇ ਜਨ ਸੋਏ। ਇਹੋ ਜਿਹੇ ਜੀਵ ਜਿਹੜੇ ਨੇ ਹਰੀ ਦਾ ਨਾਮ ਜਪਣ ਵਾਲੇ, ਇਹ ਖੱਟੀ ਕਰਕੇ ਜਾ ਰਹੇ ਨੇ, ਕਮਾਈ ਕਰਕੇ ਜਾ ਰਹੇ ਨੇ, ਨਾਮ ਦੀ ਕਮਾਈ। ਨਾਨਕ ਜਿਸੇ ਪ੍ਰਾਪਤ ਹੋਏ, ਖੱਟੀ ਉਹ ਕਰਦਾ ਹੈ ਜਿਸ ਤੇ ਮਹਾਰਾਜ ਦੀ ਕਿਰਪਾ ਹੋਏ, ਉਹੀ ਇਸ ਚੀਜ਼ ਨੂੰ ਪ੍ਰਾਪਤ ਕਰ ਸਕਦਾ। ਖੇਮ ਸ਼ਾਂਤ ਰਿੱਧ ਨਵ ਨਿਧ, ਫਿਰ ਉਹਨੂੰ ਸ਼ਾਂਤੀ ਮਿਲੇਗੀ, ਤਨ ਮਨ ਦਾ ਸ਼ਾਂਤ, ਰਿੱਧੀਆਂ ਨਵ ਨਿਧੀਆਂ ਸਿੱਧੀਆਂ ਪ੍ਰਾਪਤ ਹੋ ਜਾਣਗੀਆਂ। ਬੁੱਧ ਗਿਆਨ ਸਰਬ ਤੈ ਸਿੱਧ। ਇਸ ਸੁਖਮਨੀ ਸਾਹਿਬ ਦੀ ਮਹਿਮਾ ਦੱਸ ਰਹੇ ਨੇ ਮਹਾਰਾਜ। ਬੁੱਧ ਗਿਆਨ, ਹਰ ਤਰ੍ਹਾਂ ਦੀ ਬੁੱਧੀ, ਹਰ ਤਰ੍ਹਾਂ ਦਾ ਗਿਆਨ, ਸਰਬ ਤਰ੍ਹਾਂ ਦਾ ਤੇ ਸਿੱਧੀ ਰਿੱਧੀਆਂ ਸਿੱਧੀਆਂ ਨੂੰ ਪ੍ਰਾਪਤ ਹੋ ਜਾਣਗੀਆਂ। ਵਿਦਿਆ, ਤਪ, ਜਗ, ਬ੍ਰਹਮ ਧਿਆਨ, ਸਭ ਤਰ੍ਹਾਂ ਦੀ ਵਿਦਿਆ ਪ੍ਰਾਪਤ ਹੋ ਜਾਏਗੀ। ਤਪਸਵੀ ਗਿਣਿਆ ਜਾਏਗਾ ਉਹਨੂੰ, ਤਪ ਤਪ ਦਾ ਮਹੱਤਵ ਮਿਲੇਗਾ, ਯੋਗ ਸਾਧਨਾ ਦਾ ਮਹੱਤਵ ਮਿਲੇਗਾ। ਉਹ ਪ੍ਰਭੂ ਦਾ ਧਿਆਨ ਕਰੇਗਾ ਤੇ ਇਹ ਸਾਰੀਆਂ ਕੁਝ ਚੀਜ਼ਾਂ ਪ੍ਰਾਪਤ ਹੋ ਜਾਣਗੀਆਂ।
ਗਿਆਨ ਸ੍ਰੇਸ਼ਟ ਉੱਤਮ ਇਸ਼ਨਾਨ, ਸ਼੍ਰੇਸ਼ਟ ਗਿਆਨ ਉਹਦੇ ਪ੍ਰਾਪਤ ਹੋਏਗਾ ਔਰ ਉੱਤਮ ਤੀਰਥਾਂ ਦਾ ਇਸ਼ਨਾਨ ਉਹਨੂੰ ਪ੍ਰਾਪਤ ਹੋ ਜਾਏਗਾ। ਉਹ ਮਹਾਤਮ ਉਹਨੂੰ ਮਿਲ ਜਾਏਗਾ ਜਿਹੜਾ ਸੁਖਮਨੀ ਸਾਹਿਬ ਦਾ ਪਾਠ ਕਰਦਾ ਹੈ। ਅਠਾਹਠ ਤੀਰਥਾਂ ਦੇ ਇਸ਼ਨਾਨ ਦਾ ਫਲ ਉਹਨੂੰ ਪਾਠ ਕਰਨ ਦੇ ਨਾਲ ਹੀ ਪ੍ਰਾਪਤ ਹੋ ਜਾਏਗਾ। ਸਾਰੀ ਤਰ੍ਹਾਂ ਦਾ ਗਿਆਨ ਸ਼੍ਰੇਸ਼ਟ ਪ੍ਰਾਪਤ ਹੋ ਜਾਏਗਾ। ਗਿਆਨ ਸ਼੍ਰੇਸ਼ਟ ਉੱਤਮ ਇਸ਼ਨਾਨ। ਚਾਰ ਪਦਾਰਥ ਕਮਲ ਪ੍ਰਗਾਸ, ਚਾਰੋਂ ਪਦਾਰਥਾਂ ਦੀ ਪ੍ਰਾਪਤੀ ਹੋ ਜਾਏਗੀ, ਧਰਮ, ਅਰਥ, ਕਾਮ ਔਰ ਮੋਕਸ਼ ਦੀ। ਔਰ ਹਿਰਦੇ ਦਾ ਕਮਲ ਜਿਹੜਾ ਹੈ ਪ੍ਰਕਾਸ਼ਮय ਹੋ ਜਾਏਗਾ, ਗਿਆਨਮय ਹੋ ਜਾਏਗਾ। ਸਭ ਕੇ ਮਧ ਸਗਲ ਤੇ ਉਦਾਸ, ਤਨ ਕਰਕੇ ਸਾਰਿਆਂ ਚ ਰਹੇਗਾ, ਮਨ ਕਰਕੇ ਸਭ ਤੋਂ ਉਦਾਸ ਰਹੇਗਾ। ਕਮਲ ਦੇ ਫੁੱਲ ਵਰਗਾ ਚਿੱਕੜ 'ਚ ਰਹਿੰਦੇ ਹੋਏ ਉਹ ਨਿਰਲੇਪ ਰਹਿੰਦਾ। ਇਸ ਤਰ੍ਹਾਂ ਸੁਖਮਨੀ ਸਾਹਿਬ ਦੇ ਪਾਠ ਕਰਨ ਵਾਲਾ ਵੀ ਸੰਸਾਰ 'ਚ ਰਹਿੰਦੇ ਹੋਏ ਨਿਰਲੇਪ ਰਹੇਗਾ। ਸੁੰਦਰ ਚਤਰ ਤਤ ਕਾ ਬੇਤਾ, ਕਿ ਸੁੰਦਰ ਰੂਪ ਹੋਏਗਾ ਉਹਦਾ, ਹਰ ਚੀਜ਼ ਚਤਰ ਹੋਏਗਾ, ਹੁਸ਼ਿਆਰ ਹੋਏਗਾ, ਸਮਝਦਾਰ ਹੋਏਗਾ। ਤਤ ਕਾ ਬੇਤਾ, ਫਿਰ ਸਾਰੇ ਵੇਦ ਸ਼ਾਸਤਰਾਂ ਦਾ ਨਿਚੋੜ ਉਹਨੂੰ ਪਤਾ ਹੋਏਗਾ। ਸਮਦਰਸੀ ਏਕ ਦ੍ਰਿਸ਼ਟੇਤਾ, ਸਮਦਰਸ਼ੀ ਸਾਰਿਆਂ ਤੇ ਇੱਕੋ ਨਜ਼ਰ ਰੱਖਣ ਵਾਲਾ, ਇੱਕ ਦ੍ਰਿਸ਼ਟਾ ਇੱਕੋ ਪਰਮੇਸ਼ਰ ਦਾ ਹੀ ਦਰਸ਼ਨ ਕਰਦਾ ਹੈ ਸਾਰਿਆਂ 'ਚ। ਸਮਦਰਸ਼ੀ ਛੋਟਾ ਵੱਡਾ ਨਹੀਂ ਜਾਣਦਾ। ਔਰ ਇੱਕ ਦ੍ਰਿਸ਼ਟੇਤਾ ਇੱਕੋ ਅਕਾਲ ਪੁਰਖ ਨੂੰ ਸਾਰੇ 'ਚ ਦੇਖਦਾ। ਇਹ ਫਲ ਤਿਸ ਜਨ ਕੇ ਮੁਖ ਭਨੇ, ਇਹ ਫਲ ਉਸ ਨੂੰ ਮਿਲੇਗਾ ਜਿਹੜਾ ਮੁਖੋਂ ਸੁਖਮਨੀ ਸਾਹਿਬ ਦਾ ਪਾਠ ਕਰੇਗਾ। ਇਹ ਫਲ ਤਿਸ ਜਨ ਕੇ ਮੁਖ ਭਨੇ, ਜਿਹੜਾ ਮੁਖ ਤੋਂ ਉਚਾਰਨ ਕਰੇਗਾ, ਇਹ ਫਲ ਉਸ ਨੂੰ ਪ੍ਰਾਪਤ ਹੋਣਗੇ। ਗੁਰੂ ਨਾਨਕ ਨਾਮ ਬਚਨ ਮਨ ਸੁਨੇ, ਔਰ ਮਹਾਰਾਜ ਦੇ ਉਪਦੇਸ਼ ਨੂੰ, ਬਚਨਾਂ ਨੂੰ ਮਨ ਦੇ ਨਾਲ ਸੁਣੇ, ਕੰਨਾਂ ਨਾਲ ਨਹੀਂ, ਮਨ ਦੇ ਨਾਲ। ਖਾਲੀ ਕੰਨਾਂ ਨਾਲ ਸੁਣਨ ਨਾਲ ਉਹ ਚੀਜ਼ ਅੰਦਰ ਨਹੀਂ ਜਾਂਦੀ। ਮਨ ਨਾਲ ਸੁਣੇ, ਇਕਾਗਰ ਹੋ ਕੇ ਚਿੱਤ ਦੇ ਕੇ, ਤੇ ਮਨ ਨਾਲ ਜਿਹੜਾ ਸੁਣਨ ਵਾਲਾ ਮਨਨ ਕਰੇ ਉਸ ਨੂੰ। ਤੇ ਆਮ ਤੌਰ ਤੇ ਲੋਕੀ ਕੰਨਾਂ ਨਾਲ ਹੀ ਗੱਲ ਸੁਣ ਕੇ ਤੇ ਉੱਥੇ ਹੀ ਛੱਡ ਦਿੰਦੇ ਨੇ, ਲੇਕਿਨ ਜਿਹੜੀ ਮਨ ਦੇ ਨਾਲ ਸੁਣੀ ਜਾਏ ਗੱਲ, ਉਹ ਧਾਰਨ ਕੀਤੀ ਜਾਂਦੀ ਹੈ। ਤੇ ਮਨ ਨਾਲ ਗੱਲ ਉਹ ਸੁਣੀ ਜਾਂਦੀ ਜਿਹਦੇ ਨਾਲ ਪਿਆਰ ਹੋਵੇ, ਸਤਿਕਾਰ ਹੋਵੇ, ਇੱਛਾ ਹੋਵੇ, ਦਿਲਚਸਪੀ ਹੋਵੇ, ਤਾਂ ਉਹ ਮਨ ਦੇ ਨਾਲ ਗੱਲ ਸੁਣੀ ਜਾਂਦੀ। ਤੇ ਜਿਹਦਾ ਮਨ ਤਨ ਰਲਿਆ ਸੰਗਤ ਵਿੱਚ ਬੈਠ ਕੇ ਉਸ ਸੁਖਮਨੀ ਸਾਹਿਬ ਦਾ ਪਾਠ ਸੁਣੇਗਾ, ਉਹਨੇ ਸਾਰੇ ਮਹਾਤਮ ਇਹ ਪ੍ਰਾਪਤ ਹੋ ਜਾਣਗੇ। ਤੇ ਇਸ ਤਰ੍ਹਾਂ ਮਹਾਰਾਜ ਅਗਲੀ ਦੋ ਪੌੜੀਆਂ 'ਚ ਵੀ ਸੁਖਮਨੀ ਸਾਹਿਬ ਦਾ ਹੀ ਮਹਾਤਮ ਦੱਸਦੇ ਨੇ। ਇਹ ਚੌਵੀਵੀਂ ਪੌੜੀ ਹੈ ਸੁਖਮਨੀ ਸਾਹਿਬ ਦੀ, ਜਿਸ ਵਿੱਚ ਹੁਣ ਉਹਦਾ ਮਹਾਤਮ ਦੱਸਦੇ ਪਏ ਨੇ ਗੁਰੂ ਅਰਜਨ ਦੇਵ ਜੀ ਮਹਾਰਾਜ ਵੀ ਇਹ ਸੁਖਮਨੀ ਸਾਹਿਬ ਦਾ ਪਾਠ ਕਰਨ ਦਾ ਕੀ ਮਹਾਤਮ ਹੈ।
ਤੇ ਇੰਨਾ ਬੜਾ ਮਹਾਤਮ ਦੱਸਦੇ ਨੇ, ਜੇ ਸੱਪ ਲੜ ਜਾਏ, ਮੌਤ ਹੋ ਜਾਏ, ਤੇ ਉਹਦੀ ਕਲਿਆਣ ਨਹੀਂ ਹੁੰਦੀ। ਲੇਕਿਨ ਸੁਖਮਨੀ ਸਾਹਿਬ ਪਾਠ ਦੀ ਇੰਨੀ ਬਰਕਤ ਹੈ ਕਿ ਜਿਹੜਾ ਪਾਠ ਕਰਦਿਆਂ ਜਾਂ ਪਾਠ ਕਰਨ ਦੇ ਨਾਲ ਬਾਅਦ ਵਿੱਚ ਵੀ ਸੁਣਦੇ ਵੀ ਉਹਦੀ ਮੌਤ ਹੋ ਜਾਏ। ਇਸ ਕਰਕੇ ਸੁਖਮਨੀ ਸਾਹਿਬ ਦਾ ਪਾਠ ਜਿਹਦੀ ਮ੍ਰਿਤੂ ਹੋਣ ਲੱਗੇ ਉਹਦੇ ਕੋਲ ਕੀਤਾ ਜਾਂਦਾ ਹੈ, ਕਿਉਂਕਿ ਇਸ ਪਾਠ ਨਾਲ ਮੁਕਤੀ ਪ੍ਰਾਪਤ ਹੋ ਜਾਂਦੀ ਹੈ। ਐਸਾ ਇਸ ਪਾਠ ਦਾ ਮਹਾਤਮ ਦੱਸਦੇ ਪਏ ਨੇ ਪੰਜਵੇਂ ਪਾਤਸ਼ਾਹ। ਤੇ ਜਦੋਂ ਜਦੋਂ ਜੀਵ ਮਹਾਰਾਜ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਹੈ, ਉਹਦੇ ਸਾਰੇ ਕਾਰਜ ਮਹਾਰਾਜ ਪੂਰਨ ਕਰ ਦਿੰਦੇ ਨੇ।